ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਤਰਾਕਰ ਜੀ ਮਹਾਰਾਜ ਕੀ ਜੈ। ਜੈ ਭੀਮ, ਜੈ ਭੀਮ। ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਨੇਕ ਕਮਾਈ, ਜਿੰਨੇ ਸੁੱਤੀ ਕੌਮ ਜਗਾਈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼ਕਤੀ ਅਮਰ ਰਹੇ। ਵਾਲਮੀਕੀ ਸ਼ਕਤੀ
ਅਮਰ ਰਹੇ। To you. Happy birthday, dear Pradhan ji. Happy birthday to you.
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਦਾ ਮੁੱਖ ਸੰਚਾਲਕ ਹਾਂ। ਜੋ ਅੱਜ ਮੇਰੇ ਜਨਮ ਦਿਨ ਦੇ ਉੱਤੇ ਸਾਡੇ ਛੋਟੇ ਵੀਰ ਜਗਪ੍ਰੀਤ ਜੱਗਾ ਜੀ, ਸ਼ਹਿਰੀ ਪ੍ਰਧਾਨ ਸਾਡੇ ਸੰਗਠਨ ਦੇ, ਔਰ ਸੋਨੂ ਜੀ, ਔਰ ਇਹ ਪੰਜਾਬ ਸਕੱਤਰ ਨੇ, ਔਰ ਸਾਡੇ ਜਨਕ ਭਾਜੀ ਜਿਹੜੇ ਜ਼ਿਲ੍ਹੇ ਦੇ ਵਾਈਸ ਪ੍ਰੈਜ਼ੀਡੈਂਟ ਨੇ, ਔਰ ਸਾਡੀ ਇਹ ਸਾਰੀ ਟੀਮ ਜਿਨ੍ਹਾਂ ਨੇ ਅੱਜ ਬੜਾ ਹੀ ਪਿਆਰ ਸਤਿਕਾਰ ਦਿੱਤਾ ਵਾ ਮੈਨੂੰ, ਔਰ ਮੇਰੇ ਜਨਮ ਦਿਨ 'ਤੇ ਜਿਹੜਾ ਇਹਨਾਂ ਨੇ ਮੇਰਾ ਕੇਕ ਕੱਟਿਆ ਅੱਜ। ਔਰ ਮੈਂ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਅੱਗੇ ਅਰਦਾਸ ਕਰਦਾ ਵਾਂ ਕਿ ਪਰਮਾਤਮਾ ਵਾਲਮੀਕੀ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਦੇਣ, ਔਰ ਇਸੇ ਤਰ੍ਹਾਂ ਹੀ ਜਿਹੜਾ ਵਾ ਅਸੀਂ ਇੱਕ ਦੂਸਰੇ ਦਾ ਪਿਆਰ ਮੁਹੱਬਤ ਵਧਾਈਏ, ਇੱਕ ਦੂਸਰੇ ਦੀਆਂ ਜਿਹੜੀਆਂ ਦੁੱਖ ਸੁੱਖ ਦੇ ਵਿੱਚ ਅਸੀਂ ਹਾਜ਼ਰ ਹੋ ਸਕੀਏ। ਔਰ ਮੈਂ ਬੇਨਤੀ ਕਰੂੰਗਾ, ਇਹ ਜਿੰਨੇ ਵੀ ਸਾਡੇ ਭੈਣ ਭਰਾ ਵਾ, ਇਹ ਜਿਹੜਾ ਕੇਕ ਕੱਟਣ ਦਾ ਇੱਕ ਜਿਹੜਾ ਬਹਾਨਾ ਹੀ ਹੁੰਦਾ ਵਾ, ਇਹਦੇ ਵਿੱਚ ਇਹ ਸਿਰਫ ਇਹ ਹੁੰਦਾ ਕਿ ਸਾਰੇ ਹੀ ਭੈਣ ਭਰਾ ਅਸੀਂ ਇੱਕ ਮੰਚ 'ਤੇ ਆ ਕੇ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰੀਏ ਔਰ ਦੁੱਖ ਸੁੱਖ ਜਿਹੜਾ ਅਸੀਂ ਆਪਣੇ ਪਰਿਵਾਰਾਂ 'ਚ ਸਾਂਝਾ ਕਰ ਸਕੀਏ। ਸੋ ਅੱਜ ਇਹ ਭਰਾ ਮੇਰੇ ਘਰ ਪਹੁੰਚੇ ਸੀ ਔਰ ਆ ਕੇ ਇਹਨਾਂ ਨੇ ਮੇਰੇ ਜਿਹੜਾ ਕੇਕ ਕੱਟਿਆ, ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ। ਸੋ ਇਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦਾ ਜੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਆਪਣਾ ਨਾਮ ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਗਪ੍ਰੀਤ ਸਿੰਘ, ਮੈਂ ਸ਼ਹਿਰੀ ਪ੍ਰਧਾਨ। ਮੈਂ ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਵੱਡੇ ਵੀਰ ਸੁਮਿਤ ਕਾਲੀ ਜੀ, ਜਿਨ੍ਹਾਂ ਦੇ ਜਨਮ ਦਿਨ 'ਤੇ ਅੱਜ ਸਾਡੇ ਸਮੁੱਚੀ ਟੀਮ, ਸੋਨੂ ਜੀ, ਜਨਕ ਕੁਮਾਰ ਜੀ ਤੇ ਪ੍ਰਿੰਸ ਜੀ, ਅਮਨ ਜੀ, ਜੱਸੀ ਭਾਈ, ਜੋ ਕਿ ਅੱਜ ਸਾਰੇ ਆਪਾਂ ਰਲ ਮਿਲ ਕੇ ਆਪਣੇ ਵੱਡੇ ਵੀਰ ਦਾ ਜਨਮ ਦਿਨ ਦੀ ਵਧਾਈ ਦੇਣ ਵਾਸਤੇ ਪਹੁੰਚੇ ਹਾਂ। ਤੇ ਅਸੀਂ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਵੀਰ ਦੇ ਉਮਰ ਹੋਰ ਲੰਬੀ ਕਰੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜੈ ਵਾਲਮੀਕੀ।